ਜਦੋਂ ਕਿਸੇ ਘਰ 'ਚ ਪੁੱਤ ਜੰਮਦਾ ਹੈ, ਕਿਲਕਾਰੀਆਂ ਗੂੰਜਦੀਆਂ ਤਾਂ ਖੁਸ਼ੀਆਂ ਖੁਸ਼ੀਆਂ ਛਾ ਜਾਂਦੀਆਂ ਤੇ ਮਾਪਿਆਂ ਨੂੰ ਇੰਝ ਲੱਗਦਾ ਹੈ ਕਿ ਉਹਨਾਂ ਦੇ ਬੁਢਾਪੇ ਦਾ ਇੰਸ਼ੋਰੈਂਸ ਹੋ ਗਿਆ, ਯਾਨੀ ਕਿ ਬੁਢਾਪੇ ਦਾ ਸਹਾਰਾ ਮਿਲ ਗਿਆ। ਪਰ ਜਦੋਂ ਉਹੀ ਪੁੱਤ ਕਪੁੱਤ ਨਿਕਲਦਾ ਹੈ, ਤਾਂ ਫਿਰ ਜੋ ਦੁਖਦਾਈ ਹਾਲਾਤ ਬਣਦੇ ਨੇ, ਉਹਦੀ ਇੱਕ ਤਸਵੀਰ ਸਾਂਝੀ ਕਰ ਰਹੇ ਹਾਂ amritsar ਦੇ ਅਜੀਤ ਨਗਰ ਦੇ ਇੱਕ ਚੌਂਕ 'ਚ, ਜਿੱਥੇ ਇਹ ਨੱਬੇ ਸਾਲ ਦਾ ਬਾਪੂ ਇਸ ਵੇਲੇ ਤਪਦੀ ਗਰਮੀ ਦੇ ਵਿੱਚ ਸੜਕ ਤੇ ਪਾਪੜ ਵੜੀਆਂ ਦੀ ਇੱਕ ਛੋਟੀ ਜਿਹੀ ਫੜੀ ਲਾ ਕੇ ਬੈਠਾ ਹੈ। ਇਹ ਘਰ ਦੇ ਬਾਹਰ ਇੱਕ ਥੜੀ ਤੇ ਇਹ ਦੁਕਾਨ ਸਜਾਈ ਹੋਈ ਹੈ ਇਸ ਬਾਪੂ ਨੇ। ਔਰ ਖਾਸ ਗੱਲ ਇੱਥੇ ਲਿਖਿਆ ਹੈ ਕਿ ਮੈਂ ਮਿਹਨਤ ਕਰਕੇ ਰੋਟੀ ਰੋਜੀ ਚਲਾਉਣਾ ਚਾਹੁੰਦਾ, ਗਰੀਬ ਦੀ ਸੁਣੋਗੇ ਰੱਬ ਤੁਹਾਡੀ ਸੁਣੇਗਾ। ਔਰ ਨਾਲ ਲਿਖਿਆ ਓਨਲੀ ਦਸ ਰੁਪੀਜ਼, ਵਾਹਿਗੁਰੂ ਜੀ ਮਿਹਰ ਕਰਨ। ਮਤਲਬ ਨੱਬੇ ਸਾਲ ਤੋਂ ਵੱਧ ਦੀ ਉਮਰ ਹੋ ਗਈ, ਪਰ ਬਾਪੂ ਧੰਨ ਗੁਰੂ ਪਾਤਸ਼ਾਹ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਅਨੁਸਾਰ ਦਸਾਂ ਨੋਹਾਂ ਦੀ ਕਿਰਤ ਕਮਾਉਣ ਦੇ ਵਿੱਚ ਵਿਸ਼ਵਾਸ ਰੱਖਦਾ ਹੈ ਔਰ ਅੱਜ ਵੀ ਤਪਦੀ ਧੁੱਪ ਦੇ ਵਿੱਚ, ਤਪਦੀ ਗਰਮੀ ਦੇ ਵਿੱਚ ਸੜਕ ਕਿਨਾਰੇ ਬੈਠਾ ਹੈ, ਆਪਣੀ ਛੋਟੀ ਜਿਹੀ ਇਹ ਦੁਕਾਨ ਚਲਾ ਰਿਹਾ ਹੈ। ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕੀ ਹਾਲਾਤ ਬਣੇ, ਕਿਉਂ ਅੱਜ ਵੀ ਨੱਬੇ ਸਾਲ ਤੋਂ ਵੱਧ ਦੀ ਉਮਰ ਦੇ ਵਿੱਚ ਵੀ ਅੱਜ ਹਰ ਦੌੜ ਵੀ ਮਿਹਨਤ ਜਿਹੜੀ ਹੈ, ਮਿਹਨਤ ਉਹ ਕਰਨੀ ਪੈ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ
ਬਾਪੂ ਜੀ ਪਹਿਲਾਂ ਆਪਣਾ ਨਾਂ ਦੱਸੋ, ਕੀ ਹੈ ਤੁਹਾਡਾ ਨਾਮ?
ਮੇਰਾ ਨਾਮ ਬੂਆ ਸਿੰਘ ਆ, ਪਿੰਡ ਬੂਆ ਸਿੰਘ।
ਬੂਆ ਸਿੰਘ। ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਪਹਿਲਾਂ ਮੇਰਾ ਪਿੰਡ ਹੈ ਭੱਟੀਕੇ, ਸੈਦਪੁਰ ਭੱਟੀਕੇ।
ਅੱਛਾ ਜੀ।
ਹੁਣ ਇੱਥੇ ਮੈਂ ਨਿ- ਬਚਪਨ ਤੋਂ ਇੱਥੇ ਆ ਗਿਆ amritsar, ਗੁਜ਼ਾਰਾ ਨਹੀਂ ਸੀ ਹੋਇਆ ਇੱਥੇ। ਮਾਂ ਮੇਰੀ ਪੇਕੇ ਇੱਥੇ ਆ ਗਈ, ਬਚਪਨ ਇੱਥੇ ਪਾਲਿਆ।
ਬਾਪੂ ਜੀ ਆਪਣਾ ਪਿਛੋਕੜ ਦੱਸੋ, ਅਹ ਕਿੰਨੇ ਸਾਲਾਂ ਤੁਹਾਡੀ ਉਮਰ ਹੈ, ਪਰਿਵਾਰ ਚ ਕੌਣ ਕੌਣ ਹੈ, ਕਿਉਂ ਅੱਜ ਐ ਇਕੱਠੇ ਕੰਮ ਕਰਨਾ ਪੈ ਰਿਹਾ ਹੈ?
ਮੇਰਾ ਇੱਕ ਬੱਚਾ, ਉਹ ਆਪਣੀ ਕਮਾਉਂਦਾ ਖਾਂਦਾ। ਅਸੀਂ ਦੋ ਜੀ ਹਾਂ, ਆਪਾਂ ਇਹਦੇ ਰੋਟੀ ਇਹਦੇ ਸਿਰ ਤੋਂ ਖਾਂਦੇ ਹਾਂ, ਨਾ ਕਿਸੇ ਕੋਲ ਲੈਂਦੇ ਹਾਂ ਨਾ ਕਿਸੇ ਨੂੰ।
ਇੱਕੋ ਹੀ ਬੱਚਾ ਤੁਹਾਡਾ?
ਹਾਂ, ਇੱਕੋ ਹੀ ਆ।
ਧੀਆਂ
ਉਹਦੀਆਂ ਦੋ ਕੁੜੀਆਂ।
ਧੀਆਂ ਦੋ ਨੇ?
ਹਾਂ, ਉਹਦੀਆਂ ਕੁੜੀਆਂ ਦੋ।
ਨਹੀਂ, ਤੁਹਾਡੀਆਂ ਧੀਆਂ ਨਹੀਂ ਹੈਗੀਆਂ?
ਨਹੀਂ, ਮੇਰੀ ਧੀ ਕੋਈ ਨਹੀਂ।
ਅੱਛਾ, ਇੱਕੋ ਪੁੱਤ ਹੈ, ਉਹ ਆਪਦਾ ਅਲੱਗ ਰਹਿੰਦਾ ਹੈ?
ਹਾਂਜੀ, ਉਹ ਵੱਖਰਾ ਰਹਿੰਦਾ।
ਜਦੋਂ ਪੁੱਤ ਜੰਮਿਆ ਸੀ ਉਦੋਂ ਕਿੰਨੀ ਖੁਸ਼ੀ ਹੋਈ ਸੀ?
ਚਿੜੀ ਚਿੜੀ ਬੱਚੇ ਦਿੰਦੀ ਆ, ਤੀਲਾ ਤੀਲਾ ਲਿਆ ਕੇ ਮੂੰਹ 'ਚ ਪਾਉਂਦੀ ਆ। ਜਦੋਂ ਪਰ ਲੱਗ ਜਾਂਦੇ, ਉੱਡ ਜਾਂਦੇ ਆ, ਉੱਡ ਜਾਂਦੇ ਆ ਨਾ।
ਹੂੰ ਹੂੰ ਹੂੰ
ਜਦੋਂ ਬੱਚਾ ਵ- ਆਪਣਾ ਵਿਆਹ ਕਰਾ ਲੈਂਦਾ, ਉਹ ਸਹੁਰਿਆਂ ਦਾ ਬਣ ਜਾਂਦਾ, ਮਾਂ ਪਿਓ ਦਾ ਨਹੀਂ ਬਣਦਾ ਛੇਤੀ। ਕਿ ਉਹ ਸਹੁਰੇ ਦੇ ਗੁਣ ਲਗਾਉਂਦਾ, ਮਾਂ ਪਿਓ ਭੁੱਲੇ ਜਾਂਦੇ।
ਯਾਨੀ ਨੋਟ ਭੰਨਿਆ ਤੇ ਗਿਆ ਤੇ ਪੁੱਤ ਵਿਆਹ ਤੇ ਗਿਆ।
ਵਿਆਹ ਤੇ ਗਿਆ, ਨੋਟ ਪੜ੍ਹਾਇਆ ਤੇ ਗਿਆ, ਉਹ ਤੇ ਵਿਆਹ ਤੇ ਗਿਆ।
ਹੂੰ
ਉਹ ਬਗਾਨੇ ਹੱਥਾਂ 'ਚ ਚੜ੍ਹ ਜਾਂਦਾ। ਸੱਸ ਸਹੁਰੇ ਪਿਆਰੇ ਹੁੰਦੇ ਆ, ਮਾਂ ਪਿਓ ਪਿਆਰੇ ਬਗਾਨੇ ਹੋ ਜਾਂਦੇ ਆ।
ਬਾਕੀ ਮਹਾਰਾਜ ਜਿਹਦਾ ਸਹਾਰਾ ਕਿਸੇ ਦਾ ਨਹੀਂ ਲਈਦਾ, ਕਲਗੀਆਂ ਵਾਲੇ ਦਾ ਲੈਣਾ, ਜਿਹਨੇ ਦੁੱਖ ਨੂੰ ਸੁੱਖ ਨੂੰ, ਜਿਹਦਾ ਨਾਂ ਦੁੱਖ ਭੰਜਨ, ਸਭ ਦੇ ਕਸ਼ਟ ਕੱਟਦਾ। ਉਹ ਤੁਹਾਡੇ ਪੁੱਤ ਦਿੰਦਾ ਕੋਠੀਆਂ, ਇੱਥੇ ਕੋਠੀ ਕੋਠੀ ਦਿੱਤੀ ਆ।
ਪੁੱਤ ਰਹਿੰਦਾ ਕਿੱਥੇ ਹੈ?
ਉਹ ਤਰਨ ਤਾਰਨ ਰੋਡ ਤੇ ਰਹਿੰਦਾ।
ਨਹੀਂ, ਨਾਲ ਨਹੀਂ ਰੱਖਿਆ ਉਹਨੇ, ਆਪਣੇ ਘਰ 'ਚ ਨਹੀਂ ਰੱਖਿਆ?
ਪਰ ਜਦੋਂ ਬਗਾਨੀਆਂ ਧੀਆਂ ਨੂੰਹਾਂ ਆ ਜਾਂਦੀਆਂ, ਉਹ ਘਰ ਪਾੜ ਦਿੰਦੀਆਂ, ਘਰ ਨਹੀਂ ਵਸਣ ਦਿੰਦੀਆਂ। ਜਾਂ ਮਾਂ ਨੂੰ ਰੱਖ ਲੈ ਜਾਂ ਮੈਨੂੰ ਰੱਖ ਲੈ, ਹੋਰ ਇਹੋ ਸਵਾਲ ਆਉਣਾ, ਹੋਰ ਕੀ ਹੋਣਾ। ਆਪਣਾ ਜਿਹੜਾ ਬੂਟਾ ਲਾਇਆ ਪੁੱਟਿਆ ਨਹੀਂ ਜਾਂਦਾ।
ਹੂੰ ਪਰ ਪਰ ਦੁੱਖ ਤਾਂ ਹੁੰਦਾ ਹੈ, ਜਿਸ ਪੁੱਤਰ ਨੂੰ ਹੱਥ ਫੜ ਕੇ ਤੁਰਨਾ ਸਿਖਾਇਆ, ਜਿਸ ਨੂੰ ਇਸ ਜੋਗਾ ਕੀਤਾ ਕਿ ਅੱਜ ਉਹ ਆਪਣੀ ਰੋਟੀ ਕਮਾਉਂਦਾ ਪਿਆ, ਤੇ ਉਹ ਪੁੱਤ ਦੇ ਜਦੋਂ ਵਾਰੀ ਆਈ ਤੇ ਉਹਨੇ ਬਾਹਰ ਕੱਢਤਾ।
ਬੁੱਧੀ ਆਪੋ ਆਪਣੀ ਆ। ਜੇ ਉਹ ਇੰਨਾ ਸੋਚਦਾ ਘਰੋਂ ਆਪਣਾ ਘਰੋਂ ਕਿਉਂ ਬਾਹਰ ਨਿਕਲ ਦਿੰਦਾ। ਜੇ ਰੱਬ ਦਮ ਸਮਝ ਆਪੋ ਆਪਣੀ ਆ ਨਾ, ਜੇ ਉਹ ਬਗਾਨੇ ਵਹੁਟੀ ਦੇ ਮਗਰ ਲੱਗ ਸਕਦਾ, ਸਹੁਰੇ ਮਗਰ ਲੱਗ ਸਕਦਾ, ਤਾਂ ਮਾਂ ਪਿਓ ਆਪੇ ਭੁੱਲਣਾ।
ਨਹੀਂ, ਕੀ ਤੁਹਾਨੂੰ ਕੀ ਕਹਿ ਕੇ ਘਰੋਂ ਬਾਹਰ ਕੱਢਿਆ ਵੀ ਘਰੇ ਥਾਂ ਘੱਟ ਹੈ? ਕੀ ਗੱਲ, ਕੀ ਕਾਰਨ ਕੀ ਹੋਇਆ?
ਉਹਦੀ ਘਰ ਦੀ ਕਹਿੰਦੀ ਸੀ ਜਾਂ ਮੈਨੂੰ ਰੱਖ ਲਾ ਜਾਂ ਮਾਂ ਪਿਓ ਨੂੰ ਰੱਖ ਲਾ। ਮੈਂ ਜੇ ਉਹ ਉਹਨੂੰ ਛੱਡਦਾ ਤਾਂ ਮਰਦਾ, ਉਹਨੂੰ ਤੁਹਾਨੂੰ ਛੱਡਦਾ ਤਾਂ ਮਰਦਾ। ਮੁੰਡਾ ਇਹਦਾ ਲਫ਼ਜ਼ ਇਹ ਸੀ। ਤਾਂ ਮੈਂ ਕਿਹਾ ਪੁੱਤ ਤੂੰ ਤੇਰਾ ਬੂਟਾ ਲੱਗਾ ਰਹੇ, ਅਸੀਂ ਕਿਰਾਏ 'ਤੇ ਚਲੇ ਜਾਂਦੇ ਹਾਂ, ਮਕਾਨ ਲੱਗਾ ਲਗਾਇਆ ਦੇ ਦਿੱਤਾ।
ਅੱਛਾ, ਪੁੱਤ ਆਪਦੇ ਘਰ 'ਚ ਰਹਿੰਦਾ ਹੈ ਕਿ ਉਹ ਤੁਹਾਡਾ ਘਰ ਸੀ ਜਿਹੜਾ ਪੁੱਤ ਨੂੰ ਦਿੱਤਾ ਸੀ?
ਹੈਂ,
ਤੁਹਾਡਾ ਘਰ ਸੀ ਜਿਹੜਾ ਪੁੱਤ ਹੀ ਰਹਿ ਰਿਹਾ ਜਿੱਥੇ?
ਮੈਂ ਇੱਥੇ ਕਿਰਾਏ 'ਤੇ ਰਹਿਣ ਡਿਆ ਢੋਲੀ ਮਹੱਲੇ।
ਤੇ ਪੁੱਤ ਕਿੱਥੇ ਰਹਿ ਰਿਹਾ?
ਪੁੱਤ ਤਰਨਤਾਰਨ ਰੋਡ 'ਤੇ।
ਉਹਦਾ ਆਪਦਾ ਘਰ ਹੈ?
ਕੁਛ ਨਹੀਂ, ਜਦੋਂ ਜਾ ਆਉਣਾ ਪਾਪਾ ਦੇ ਦੇ, ਪਾਪਾ ਦੇ, ਮੰਮੀ ਦੇ, ਉਹ ਲੈ- ਲੈਣ ਦੀ ਦੁਨੀਆ, ਦੇਣ ਦੇ ਕੋਈ ਨਹੀਂ ਹੁੰਦਾ। ਰਿਸ਼ਤੇਦਾਰ ਹੋਵੇ ਕੋਈ।
ਉਹ ਘਰ ਤੁਸੀਂ ਬਣਾਇਆ ਸੀ ਜਿੱਥੇ ਰਹਿ ਰਿਹਾ ਮੁੰਡਾ ਹੁਣ?
ਹੈਂ,
ਘਰ ਤੁਸੀਂ ਬਣਾਇਆ ਸੀ ਉਹ?
ਲੱਗਾ ਲਗਾਇਆ ਛੱਡ ਕੇ ਇੱਦਾਂ ਆਏ ਹਾਂ, ਇੱਥੇ ਆਣ ਕੇ ਆਪਣਾ ਬਣਿਆ ਬਣਾਇਆ ਭਰਿਆ ਭਰਾਇਆ।
ਭਰਿਆ ਘਰ ਦੇ ਤੁਹਾਨੂੰ? ਆਪ ਘਰ ਆਪ ਕਿਰਾਏ ਤੇ?
ਉਹ ਜਦੋਂ ਸਤਿਗੁਰੂ ਦਿਆਲ ਹੋਵੇ ਨਾ, ਸਭ ਕੁਝ ਸੱਚ ਨਿਕਲਦਾ। ਸੱਚ ਕੌੜਾ, ਝੂਠ ਮਠਿਆਈ।
ਮਿਲਣ ਆਉਂਦਾ ਕਦੇ? ਮਿਲਣ ਆਉਂਦਾ ਕਦੇ?
ਮਿਲ ਗਿਆ, ਆ ਗਏ, ਮਿਲ- ਦਰਸ਼ਨ ਦਿੱਤੇ ਗਏ। ਕੀ ਕਰਨਾ?
ਨਹੀਂ ਆਉਂਦਾ।
ਮਨ ਦੁਖੀ ਹੋਵੇ ਨਾ, ਫਿਰ ਹਾਏ ਜ਼ਰੂਰ ਨਿਕਲਦੀ ਆ। ਪੀੜ ਹੁੰਦੀ ਹੈ ਨਾ, ਤਾਂ ਫਿਰ ਹਾਏ ਜ਼ਰੂਰ ਨਿਕਲ ਜਾਂਦੀ ਆ।
ਪਰ ਪੁੱਤ ਵਾਸਤੇ ਉਹ ਵੀ ਨਿਕਲਦੀ।
ਕੀ ਕਹਿਣਾ, ਬਹੁਤੇ ਗੱਲਾਂ ਉਹ ਗੱਲ ਆ ਜਾਂਦੀ, ਖਿੱਦੂ ਪੁੱਲਿਆ ਲੀਰਾਂ ਨਿਕਲਦੀਆਂ। ਸਮਝੇ ਨਾ, ਜਿੰਨੇ ਰਿਸ਼ਤੇਦਾਰ ਇਸੇ ਗੱਲ ਤੋਂ ਵਿਗੜੇ ਆ, ਫਿਰ ਸਾਰਿਆਂ ਨੂੰ ਮਾਰਤਾ। ਮੈਂ ਮਾਰਿਆ, ਮੈਂ ਕਿ ਟਲੀ ਨਹੀਂ ਟੱਡੀ, ਟਲੀ ਟੱਡੀ ਤੇ ਕਲਗੀਆਂ ਵਾਲੇ ਅੱਗੇ ਟੱਡੀ। ਨਹੀਂ ਵਰਤਣਾ ਨਾ ਵਰਤੋ, ਲੱਕੜਾਂ ਮੇਰੇ ਪਾਉਣ ਵਾਲੇ ਆ ਜਾਣਗੇ। ਮੈਨੂੰ ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਉਹਦੀ ਲੋੜ ਆ ਜਿਹਨੇ ਆਉਣ ਸਹਾਰਾ ਮੈਨੂੰ ਦੇਣਾ।
ਪਰ ਕਦੇ ਕਦੇ ਸੋਚਿਆ ਸੀ ਐਸ ਉਮਰੇ ਵੀ ਐ ਸੜਕਾਂ ਤੇ ਬਹਿ ਕੇ ਦੁਕਾਨਾਂ ਲਾਣੀਆਂ ਪੈਣਗੀਆਂ?
ਹੈਂ,
ਕਦੇ ਸੋਚਿਆ ਸੀ ਐਸ ਉਮਰੇ ਸੜਕਾਂ ਤੇ ਬਹਿ ਕੇ ਐ ਦੁਕਾਨਾਂ ਲਾਣੀਆਂ ਪੈਣਗੀਆਂ?
ਮੈਂ ਜਦ ਉਹ ਜੋ ਜੰਮਿਆ ਬੋਝਿਓ ਲੰਮਾ, ਅਜੇ ਤੱਕ ਤਾਂ ਸੁੱਖ ਆਇਆ ਨਹੀਂ, ਤਾਂ ਅੱਗੇ ਤਾਂ ਹੁਣ ਲੱਕੜਾਂ ਦਾ ਟਾਈਮ ਆ ਗਿਆ।
ਪਤਾ ਨਹੀਂ ਕਿਹੜੇ ਤੁਰ ਪੈਣਾ। ਜਦੋਂ
ਅੱਛਾ, ਪਹਿਲਾਂ ਕੀ ਕਰਦੇ ਰਹੇ ਹੋ? ਆਪਣੀ ਜਵਾਨੀ 'ਚ ਕੀ ਕੰਮ ਕਰਦੇ ਰਹੇ ਹੋ ਤੁਸੀਂ?
ਮੈਂ ਜਦੋਂ ਸੰਤ ਕਰਤਾਰ ਸਿੰਘ ਹੁੰਦੇ ਸੀ, ਉਦੋਂ ਦਾ ਸਪੀਕਰ ਮਹਿਤੇ ਚੌਂਕ 'ਚ ਲੈ ਕੇ ਜਾਂਦਾ ਰਿਹਾ।
ਹੂੰ
ਉਹ ਤੋਂ ਬਾਅਦ ਜਰਨੈਲ ਸਿੰਘ ਜੀ ਆਏ। ਜਰਨੈਲ ਸਿੰਘ ਦੇ ਨਾਲ ਜਿਸ ਦਿਨ ਅਟੈਕ ਹੋਇਆ, ਉਸ ਦਿਨ ਅਕਾਲ ਤਖਤ ਤੋਂ ਮੋਰਚਾ ਬਣਦਾ ਸੀ ਆਟਾ ਮੰਡੀ। ਉਹ ਤੋਂ ਬਾਅਦ ਉਹ ਅਮਰੀਕ ਸਿੰਘ ਆਇਆ, ਬਾਪੂ ਤੇਰਾ ਮਹੀਨਾ ਹੋਇਆ ਵਿਆਹ ਹੋਏ ਨੂੰ, ਨਿਕਲ ਜਾ। ਮੁੜ ਕੇ ਆਣ ਕੇ ਇੱਥੇ ਉਹ ਤੋਂ ਅਟੈਕ ਹੋ ਗਿਆ, ਮੁੜ ਕੇ ਮਨ ਖੱਟਾ ਹੋ ਗਿਆ, ਨਹੀਂ ਗਏ। ਬਸ ਗੱਲ ਖਤਮ, ਸਾਰੇ ਚੀਜ਼ ਦੀ।
ਅੱਛਾ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੁਸੀਂ ਉੱਥੇ ਸੀਗੇ?
ਮੈਂ ਇੱਥੇ ਹੋ ਮੋਰਚੇ ਤੇ, ਆਟਾ ਮੰਡੀ ਵਾਲੇ ਮੋੜ ਤੇ।
ਬਾਹਰ ਕਦੋਂ ਆਏ ਫਿਰ?
ਬਾਹਰੋਂ ਜ਼ੋਰ ਨਾਲ ਨਿਕਲੇ ਜਦੋਂ ਅਮਰੀਕ ਸਿੰਘ ਨੇ ਕਿਹਾ ਹਰਨ ਹੋ ਜਾਓ, ਅਸੀਂ ਛਾਲਾਂ ਮਾਰੀਆਂ, ਨਿਕਲੇ ਅੱਠ ਦਸ ਮੁੰਡੇ।
ਹੂੰ ਅੱਛਾ, ਫੜੇ ਨਹੀਂ ਗਏ, ਬਚ ਗਏ।
ਇੱਥੇ ਮੇਰੇ ਯਾਰ ਨਗਰ ਸਹੁਰੇ ਸੀ, ਹਜ਼ਾਰ ਨਗਰ ਸਹੁਰੇ ਸੀ।
ਹੂੰ ਹੂੰ
ਉੱਥੇ ਆਣ ਕੇ ਰਾਤ ਕੱਟੀ, ਸਵੇਰੇ ਪੌਣੇ ਚਾਰ ਪੈਰ ਹੋਇਆ, ਬੱਸ ਸਟੈਂਡ 'ਚ ਕੰਮ ਖਤਮ। ਜਦੋਂ ਸੁਣ ਲਿਆ ਵੀ ਉਹ ਤਾਂ ਫਲਾਣਾ ਮਰ ਗਿਆ, ਫਲਾਣਾ ਮਰ ਗਿਆ, ਉਹ ਤੋਂ ਮਨ ਖੱਟਾ ਹੋ ਗਿਆ, ਮੁੜੇ ਤਿੰਨ ਤਿੰਨ ਚਾਰ ਮਹੀਨੇ ਨਹੀਂ ਗਿਆ।
ਯਾਨੀ ਉਹ ਹਮਲਾ ਤੁਸੀਂ ਆਪਣੇ ਅੱਖੀਂ ਵੇਖਿਆ ਜੋ ਸਿੱਖ ਕੌਮ ਦੇ ਸਰਵਉੱਚ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸੀ।
ਬੜਾ ਕੁਝ ਆਪਣੀ ਅੱਖੀਂ ਸਾਰਾ ਕੁਝ ਵੇਖ ਲਿਆ, ਮੁੰਦਰੀਆਂ ਵੀ ਲਾਉਂਦੇ, ਲੁੱਟਦੇ ਵੀ, ਭਾਂਡੇ ਜਾਂਦੇ ਵੀ ਵੇਖੇ ਆ, ਲਾਸ਼ਾਂ ਜਾਂਦੀਆਂ ਵੀ ਵੇਖੀਆਂ, ਪਰ ਜੋ ਨਜ਼ਾਰਾ ਦੇਖਿਆ ਕਦੀ ਨਹੀਂ ਜ਼ਿੰਦਗੀ 'ਚ ਭੁੱਲੇਗਾ।
ਬਹੁਤ ਦੁਖਦਾਈ ਦ੍ਰਿਸ਼ ਸੀ ਉਹ।
ਬਾਕੀ ਜਿੱਥੇ ਕਲਗੀਆਂ ਵਾਲਾ ਖਲੋ ਗਿਆ, ਸਾਰਾ ਕੁਝ ਸਹੀ ਕਰਾ ਗਿਆ।
ਪੁੱਤ ਦਾ ਵਿਆਹ ਕਦੋਂ ਕੀਤਾ ਸੀਗਾ?
ਇਹ ਹੋ ਗਿਆ ਹੁਣ ਤੀਹ ਪੈਂਤੀ ਸਾਲ ਤੋਂ ਹੋ ਗਏ।
ਅੱਛਾ, ਤੀਹ ਸਾਲ ਹੋ ਗਏ।
ਹਾਂ,
ਤੇ ਪੁੱਤ ਨੇ?
ਪੋਤਰਾ ਕੋਈ ਨਹੀਂ ਹੈਗੇ, ਪੁੱਤ ਧੀਆਂ ਦੋ, ਪੋਤਰੀਆਂ ਦੋ ਹੈਗੀਆਂ, ਦਸ ਸਾਲ ਹੋ ਚੁੱਕੇ।
ਅੱਛਾ, ਦਸ ਸਾਲ ਹੋ ਗਏ ਘਰੋਂ ਕੱਢੇ।
ਉਹਦੇ ਉਹਦੇ ਮੂੰਹੋਂ ਇੱਕ ਵਾਰੀ ਨਹੀਂ ਨਿਕਲਿਆ ਕਿ ਡੈਡੀ ਘਰ ਆ ਜਾਓ। ਨਾ ਮੈਂ ਤੋਂ ਤਾਂ ਅੱਗੇ ਕਿਹਾ ਮੈਨੂੰ ਛੱਤ ਪਾ ਲੈਣ ਦੇ, ਨਹੀਂ ਮੰਨੇ।
ਨਹੀਂ,
ਵਹੁਟੀ ਆ ਕੇ ਜਾਂ ਇਹਨਾਂ ਨੂੰ ਰੱਖ ਲੈ ਜਾਂ ਮੈਨੂੰ ਰੱਖ ਲੈ, ਫਿਰ ਲੜਾਈ ਪੈਂਦੀ ਹੈ। ਇਹਨੂੰ ਪਰੇ ਚੰਗੇ, ਨਾ ਕੋਈ ਮਾਰ ਕੁੱਤਾ ਭੌਂਕੇ ਨਾ ਕੋਈ।
ਤੇ ਤੁਹਾਡੇ ਨਾਲ ਦੀ ਘਰੇ ਹੀ ਰਹਿੰਦੀ ਫਿਰ?
ਹਾਂ, ਹੁਣ ਇਹ ਆਪਾਂ ਆ ਰੋਟੀ ਦੇ ਲੈਣ ਆਈ, ਦੇਣ ਆਈ ਸੀ, ਮੈਂ ਕੁਲਚਾ ਖਾਂਦਾ ਪਿਆ, ਚਲੀ ਗਈ ਘਰ ਨੂੰ। ਸੋਟੀ ਫੜ ਕੇ ਤੁਰਦੀ ਹੈ, ਲੱਕ ਦੇ ਮਣਕੇ ਪਿੱਛੇ ਆ।
ਸੋਟੀ ਫੜ ਕੇ ਤੁਰਦੀ ਹੈ। ਬੱਚਿਆਂ ਦੀ ਯਾਦ ਆਉਂਦੀ ਹੋਊ, ਪੋਤਰੀਆਂ ਦੀ ਯਾਦ ਆਉਂਦੀ ਹੋਊ।
ਹਾਂ, ਆਉਂਦੇ ਆ ਗੱਬਰ ਮਿਲ ਗਏ, ਚੱਲ ਗਏ, ਹੋਰ ਕੀ ਕਰਨਾ ਫਿਰ। ਮਨ ਨੂੰ ਕਲਪਾ ਲਓ, ਜਿੰਨਾ ਮਰਜ਼ੀ ਕਲਪਾ ਲਓ, ਜਿਹੜਾ ਮਨ ਨੂੰ ਕਲਪਾਉਣਾ ਉਹਨੂੰ ਯਾਦ ਕਰ ਲਓ। ਮੈਂ ਤਾਂ ਇੱਕੋ ਗੱਲ ਜਾਣਦਾ, ਉਹ ਤੋਂ ਵੱਡਾ ਕਿਸੇ ਨੇ ਦੁੱਖ ਨਹੀਂ ਵੰਡਾਉਣਾ।
ਜਦ ਦਰਦੀ ਬਣਿਆ ਤੇ ਉਹ ਬਣਿਆ, ਮਰਨ ਦਾ ਸਹਾਰਾ ਉਹੀ ਹੀ ਬਣਦਾ। ਜਦੋਂ ਹੁਣ ਇਹ ਹੁੰਦੇ ਤਾਂ ਕਹਿੰਦੇ ਨੇ ਬਾਪ ਆ ਬਚਾ ਲਾ, ਮਾਂ ਬਚਾ ਲਾ, ਤਾਂ ਪਹਿਲਾਂ ਕਿਉਂ ਚੇਤਾ ਭੁੱਲ ਆਉਂਦਾ?
ਕਿੰਨੀ ਕੁ ਦਿਹਾੜੀ ਬਣ ਜਾਂਦੀ ਇੱਥੇ ਬਾਪੂ ਜੀ? ਕਿੰਨੀ ਦੇਰ ਲਾਉਂਦੇ ਹੋ? ਸਵੇਰੇ ਕਿੰਨੇ ਵਜੇ ਆਉਂਦੇ ਹੋ?
ਮੈਂ ਸਵੇਰੇ ਬਾਰਾਂ ਬਾਰਾਂ ਇੱਕ ਵਜੇ ਆਉਂਦਾ, ਰਾਤ ਦੇ ਅੱਠ ਵਜੇ ਤੱਕ ਬਹਿੰਦਾ, ਜੋ ਮਾਲਕ ਝੋਲੀ ਪਾਉਂਦਾ ਸੱਤ ਵਜਨ ਕਰਕੇ ਤੁਰ ਪਈਦਾ।
ਹੂੰ ਇਹ ਪੈਕਟ ਆਪ ਬਣਾਉਂਦੇ ਹੋ ਸਾਰੇ ਕਿ ਬਣੇ ਬਣਾਏ ਲਿਆਉਂਦੇ?
ਇਹ ਬ- ਕੱਚਾ ਲਿਆ ਕੇ ਪੈਕ ਆਪ ਕਰੀ
ਅੱਛਾ, ਪੈਕ ਆਪ ਕਰਦੇ ਹੋ। ਦਸ ਰੁਪਏ ਪੈਕਟ ਜਿਹੜਾ ਮਰਜ਼ੀ ਲੈ ਲਓ। ਕੀ ਕੀ ਸਮਾਨ ਵੇਚਦੇ ਹੋ, ਦੱਸਿਓ ਮਾੜਾ ਜਿਹਾ।
ਜਿਹੜਾ ਮਰਜ਼ੀ। ਮਹਾਰਾਜ ਜਦੋਂ ਜ ਗਾਹਕ ਤੇ ਵੇਖ ਲਓ ਕਿੰਨੀ ਕੁ ਰੌਣਕ ਹੈ।
ਨਹੀਂ ਨਹੀਂ, ਕੀ ਕੀ ਸਮਾਨ ਹੁੰਦਾ ਤੁਹਾਡੇ ਕੋਲੇ, ਦੱਸੋ ਨਾ ਸਾਡੇ।
ਆਹ ਪੈ- ਪੈਪਾਂ ਵਾ, ਮੱਕੀ ਆ, ਆਹ ਕ ਦੂਜੇ ਆ, ਇਹ ਬਾਕੀ ਇੱਦਾਂ ਟਾਈਮ ਪਾਸ ਕਰੀ ਜਾਂਦਾ, ਜਿੱਦਾਂ ਜ਼ਿੰਦਗੀ ਦਾ ਗੁਜ਼ਰਦਾ।
ਕਿੰਨਾ ਕਿਰਾਇਆ ਕਿੰਨਾ ਭਰਦੇ ਹੋ ਘਰ ਦਾ?
ਪੈ ਜਾਂਦਾ ਚਾਰ ਕੁ ਹਜ਼ਾਰ।
ਚਾਰ ਹਜ਼ਾਰ।
ਇਹਦੇ ਸਿਰ ਤੇ ਕਰਨਾ, ਮੈਨੂੰ ਉਹ ਰੋਟੀ ਦਿੰਦਾ ਉਹ ਹੀ ਆ ਮੇਰੇ ਕੋਲ। ਮੈਂ ਗਾਹਕ ਨਾ ਆ ਚੁੱਕਿਆ ਕਦੀ ਫੜਾ ਕੇ ਜਾ।
ਪਰ ਹੱਥ ਐ ਨਹੀਂ ਕਰਨਾ, ਕਰਨੀ ਖਾਣੀ ਕਿਰਤ ਦੀ ਹੈ।
ਖਾਣੀ ਉਹਦੀ ਕਮਾਈ ਉਹ ਲਿਖ ਕੇ ਇਸੇ ਕਰਕੇ ਮਾਲਕ ਨੇ ਦਿੱਤਾ।
ਕਮਾਈ।
ਇੱਕ ਕੁੜੀ ਆਈ ਨਿੱਕੀ ਜਿਹੀ ਵਿਚਾਰੀ ਆਈ, ਇੱਕ ਫੁੱਲਵੜੀ ਫੜੀ, ਫੜ ਕੇ ਘਰ ਲੈ ਗਈ।
ਹੂੰ
ਦੂਜੇ ਤੀਜੇ ਦਿਨ ਆਣ ਕੇ ਉਹ ਬੋਰਡ ਲਿਖ ਕੇ ਲੈ ਕੇ ਦੇ ਗਈ, ਬਾਪੂ ਜੀ ਇੱਥੇ ਬੈਠੋ, ਰੋਟੀ ਤੁਹਾਨੂੰ ਬੈਠੇ ਬਿਠਾਇਆ ਮਿਲੇਗੀ।
ਹੂੰ
ਮਾਲਕ ਕਲਗੀ ਵਾਲਾ ਆਪ ਗਿਆ, ਉਹਦੇ ਬਾਅਦ ਬੋਰਡ ਲਿਖਾ ਕੇ ਗਏ, ਇੱਥੇ ਉੱਧਰ ਦੀ ਰੋਟੀ ਰੱਜ ਕੇ ਕਰਨਾ, ਇਹਦਾ ਦੇਣਾ ਨਹੀਂ ਲੈਣਾ ਨਹੀਂ।
ਇਹ ਹੁਣ ਕਦੋਂ ਤੱਕ ਕੰਮ ਕਰਨਾ ਜੀ? ਇਹ ਕਦੋਂ ਤੱਕ ਕੰਮ ਕਰਨਾ ਇਹ?
ਹੈਂ, ਜਦੋਂ ਚਿਰ ਦਾ ਦਮ ਚੱਲੇਗਾ,
ਜਦੋਂ ਤੱਕ ਦਮ ਚੱਲੂਗਾ।
ਜਿੰਨਾ ਚਿਰ ਸਹਾਰਾ ਦੇਗਾ ਤੁਰਾਂਗਾ ਦੌੜ ਕੇ, ਜਦੋਂ ਚੱਲ ਆਉਣ ਲੱਗਣੀ ਕਿਸੇ ਨੇ ਬਚਾਉਣਾ ਨਹੀਂ। ਜੇ ਮੌ
ਕਦੇ ਮਨ 'ਚ ਨਹੀਂ ਆਇਆ ਜੇ ਪੁੱਤ ਸੰਭਾਲਦਾ ਤੇ ਇਹ ਉਮਰ ਆਰਾਮ ਕਰਨ ਦੀ ਸੀਗੀ?
ਜੇ ਮੌਤ ਦੇ ਮੂੰਹੋਂ ਬਚਾ ਸਕਦਾ।
ਹੂੰ
ਇੱਥੇ ਪੇ ਹੁਣ ਗੱਲ ਨਾਂ ਨਹੀਂ ਲੈਣਾ ਬੰਦੇ ਦਾ। ਇੱਥੇ ਮੋੜ ਤੋਂ ਮੈਂ ਲਾ ਕੇ ਬੈਠਾ, ਇੱਧਰ ਤੁਰਿਆ ਹੁੰਦਾ, ਕਹਿੰਦਾ ਮੰਗਤਾ ਆ ਗਿਆ ਈ।
ਹੂੰ
ਮੈਂ ਇੱਧਰ ਕੰਨਾਂ 'ਚ ਆਵਾਜ਼ ਪੈ ਗਈ, ਬਹਿ ਗਿਆ ਸੜਕ 'ਤੇ, ਤੇਰੇ ਵਰਗਾ ਆਇਆ, ਤੇਰੇ ਵਰਗਾ ਆਇਆ। ਉਹ ਬੁੱਢਾ ਜੀ ਇੱਕ ਕਰਿਆਨੇ ਵਾਲਾ ਕਹਿੰਦਾ, ਓਏ ਮੰਗਤਾ ਮੰਗਤਾ ਹੁੰਦਾ।
ਮੰਗਤਾ।
ਮੇਰੇ ਕੰਨਾਂ 'ਚ ਆਵਾਜ਼ ਪਈ, ਮਨ ਨੂੰ ਦੁੱਖ ਕਲ ਪਿਆ ਵੀ ਅੱਜ ਮੈਂ ਜਾਇਦਾਦ ਵਾਲਾ ਹੋ ਗਿਆ, ਅੱਜ ਮੰਗਤਾ। ਉਦੋਂ ਹੀ ਯਾਦ ਕੀਤਾ ਤਾਂ ਜਿਹੜਾ ਆਇਆ ਗੱਡੀ ਖਿਲਾਰੀ, ਆ ਫੜ, ਆਹ ਲੈ ਫੜ। ਕਹਿੰਦਾ ਗਾਲ ਕੱਢ ਕੇ ਕਹਿੰਦਾ, ਓਏ, ਤਿੰਨ ਗਾਲਾਂ ਕੱਢੇ ਚਾਰ।
ਹੂੰ
ਮੇਰੇ ਮਨ ਨੂੰ ਬੜਾ ਰੋਸ ਕੀਤਾ। ਜਦੋਂ ਉਹਨੇ ਵੇਖਿਆ, ਕਹਿੰਦਾ ਬੋਲਦਾ ਵੀ ਨਹੀਂ ਤਾਂ ਲੈਣ ਲੱਗੀ ਆ। ਮੈਂ ਤੂੰ ਕਿਹਾ ਮੰਗਤਾ, ਮੈਂ ਕਲਗੀਆਂ ਵਾਲੇ ਦਾ ਮੰਗਤਾ, ਤੇਰਾ ਮੰਗਤਾ ਨਹੀਂ, ਤੇਰੇ ਅੱਗੇ ਐਉਂ ਨਹੀਂ ਕੀਤਾ ਨਾ ਕਰਾਂਗਾ।
ਦੁੱਖ ਹੋਇਆ, ਦੁੱਖ ਹੋਇਆ।
ਮੈਨੂੰ ਇਹਦਾ ਪਿਓ ਤੇ ਇੰਨਾ ਭਰੋਸਾ ਹੋ ਚੁੱਕਾ, ਘਰ ਦੇ ਬਾਹਰ ਸਾਰੇ ਛੱਡ ਜਾਣ, ਛੱਡ ਗਏ, ਮੈਨੂੰ ਉਹਦੇ ਤੇ ਭਰੋਸਾ, ਰੋਟੀ ਇੱਥੇ ਬੈਠੇ ਦਿੰਦਾ।
ਸੱਚੇ ਪਾਤਸ਼ਾਹ ਨਾਲ ਕਦੇ ਗਿਲਾ ਨਹੀਂ ਕੀਤਾ ਵੀ ਮੇਰੇ ਪੁੱਤ ਨੇ ਮੇਰੇ ਨਾਲ ਕਿਉਂ ਮਾੜੀ ਕੀਤੀ?
ਮੇਰੇ ਮੂੰਹੋਂ ਇਹ ਲਫ਼ਜ਼ ਨਹੀਂ ਨਿਕਲਦਾ।
ਜਦੋਂ ਜ- ਜਿਹਨੂੰ ਆਂਦਰ ਕਹਿ ਦਈਏ ਨਾ, ਆਂਦਰ ਤੋਂ ਪਾੜਨੀ ਬੜੀ ਔਖੀ ਹੁੰਦੀ ਹੈ। ਜੇ ਬੂਟਾ ਲ- ਘਰ ਚ ਲਾਈਏ ਤਾਂ ਪ- ਉਹਨੂੰ ਵੱਢਣ ਨੂੰ ਜੀਅ ਕਰਦਾ?
ਨਹੀਂ।
ਇਹੋ ਹੀ ਹਾਲ ਆ, ਬ- ਮੂੰਹੋਂ ਬਸੇ, ਮੂੰਹੋਂ ਨਹੀਂ ਨਿਕਲਦਾ, ਮਾੜਾ ਲਫ਼ਜ਼ ਨਿਕਲਦਾ।
ਮਤਲਬ ਪੁੱਤ ਨੇ ਜਿਹੋ ਜਿਹੀ ਮਰਜ਼ੀ ਕੀਤੀ, ਪਰ ਉਹ ਵਸੇ, ਹੱਸਦਾ ਵਸਦਾ ਰਵੇ,
ਮੈਂ ਉਹ ਮਹਾਰਾਜ ਜਾਣੇ, ਉਹਦੀ ਉਹ ਕਰਨ ਕਰਾਉਣ ਵਾਲਾ ਆਪ, ਜੋ ਉਹਦੇ ਮਨ ਨੂੰ ਭਾਉਣਾ ਉਹਨੇ ਉਹੀ ਹੀ ਕਰਾਉਣਾ।
ਕਰੇ ਕਰਾਵੇ ਆਪੇ ਆਪ।
ਬਸ ਗਿਲਾ ਕਿਹਦੇ ਤੇ ਕਰਨਾ? ਕਿਸੇ ਤੇ ਨਹੀਂ ਕਰਨਾ ਚਾਹੀਦਾ। ਬਾਪ ਅੱਗੇ ਕਰੇ, ਪਿਤਾ ਚੰਗਾ ਕਰਮ ਕਰਾਵੀਂ, ਬੁਰਾ ਕਰਮ ਨਾ ਕਰਾਵੀਂ, ਚੰਗੇ ਰਸਤੇ ਤੋਰੀਂ, ਬੁਰੇ ਰਸਤੇ ਨਹੀਂ ਤੋਰਨਾ, ਬੁਰੇ ਰਸਤੇ ਨਹੀਂ ਤੋਰਨਾ। ਇਹ ਮਹਾਰਾਜ ਚੜ੍ਹਦੀ ਕਲਾ ਰੱਖੇ, ਵੱਡੀ ਉਮਰ ਕਰੇ। ਇਹ ਸਰਬੱਤ ਦਾਨੀ ਪੁੱਤ ਹੈ, ਉਹਦੇ ਪੁੱਤ ਹੈਗੇ ਆ, ਉਹ ਸਭ ਦਾ ਭਲਾ ਕਰੇ, ਵੱਡੀ ਉਮਰ ਕਰੇ, ਕਲਗੀਆਂ ਵਾਲਾ ਨਾਲ ਸਹਾਰਾ ਬਣ ਕੇ ਨਾਲ ਚੱਲੇ। ਇਹ ਤੋਂ ਵੱਡਾ ਹੋਰ ਕੁਝ ਨਹੀਂ।
ਤੇ ਇਹ ਬਾਪੂ ਬੂਆ ਸਿੰਘ, ਉਮਰ ਨੱਬੇ ਸਾਲ ਤੋਂ ਵੱਧ, ਦਸ ਦਸ ਰੁਪਏ ਦੇ ਫੁੱਲਵੜੀਆਂ ਦੇ ਪੈਕਟ ਇੱਥੇ ਵੇਚ ਕੇ ਆਪਣਾ ਤੇ ਆਪਣੀ ਧਰਮ ਪਤਨੀ ਦਾ ਪੇਟ ਪਾਲਣ ਦਾ ਯਤਨ ਕਰ ਰਿਹਾ ਹੈ, ਕਿਉਂਕਿ ਉਹ ਪੁੱਤ ਜਿਸ ਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ ਤੇ ਵਿਆਹ ਹੁੰਦੇ ਹੀ ਉਸਨੇ ਬਾਪੂ ਯਾਨੀ ਮਾਂ ਪਿਓ ਨੂੰ ਘਰੋਂ ਕੱਢਤਾ, ਜਿਸ ਦੇ ਚੱਲਦੇ ਅੱਜ ਇਹ ਦਿਨ ਦੇਖਣਾ ਪੈ ਰਿਹਾ। ਪਰ ਫਿਰ ਵੀ ਬਾਪੂ ਚੜ੍ਹਦੀ ਕਲਾ 'ਚ ਹੈ, ਉਹਦੀ ਰਜ਼ਾ ਦੇ ਵਿੱਚ ਰਾਜੀ ਹੈ ਤੇ ਸਰਬੱਤ ਦੇ ਭਲੇ ਦਾ, ਦਸਾਂ ਨੋਹਾਂ ਦੀ ਕਿਰਤ ਦਾ ਸੁਨੇਹਾ ਦੇ ਰਿਹਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, amritsar.